ਕੌਣ ਹੈ ਜਿਸ ਦੇ ਤੁਸੀਂ ਚੇਲੇ ਹੋ? ਤੇ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਮੇਰਾ ਗੁਰੂ ਸ਼ਬਦ ਹੈ। ਤੇ ਸ਼ਬਦ ਦੇ ਨਾਲ ਜੁੜਦਿਆਂ ਸਤਿਗੁਰ ਨੇ ਨਹੀਂ ਆਖਿਆ ਵੀ ਸ਼ਬਦ ਦਾ ਚੇਲਾ ਮੈਂ ਆ। ਸਾਹਿਬ ਕਹਿੰਦੇ ਨੇ, ਸੁਰਤ ਧੁਨ ਚੇਲਾ। ਸਾਹਿਬ ਕਹਿੰਦੇ ਨੇ, ਮੈਂ ਆਪਣੀ ਸੁਰਤ ਨੂੰ ਉਸ ਸ਼ਬਦ ਦੇ ਅਧੀਨ ਕੀਤਾ ਹੈ। ਕਿਉਂਕਿ ਜਦੋਂ ਚੇਲੇ ਦੀ ਗੱਲ ਆਉਂਦੀ ਹੈ, ਜਦੋਂ ਸਿੱਖ ਦੀ ਗੱਲ ਆਉਂਦੀ ਹੈ, ਜੇ ਬਾਣੀ ਵਿੱਚੋਂ ਅਸੀਂ ਥੋੜ੍ਹੀ ਬਰੀਕੀ ਨਾਲ ਸਿੱਖ ਦੀ ਪਰਿਭਾਸ਼ਾ ਸਮਝਣ ਦਾ ਯਤਨ ਕਰੀਏ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇੱਕ ਪੰਕਤੀ ਬੜੀ ਪਿਆਰੀ ਆਖੀ। ਸਾਹਿਬ ਕਹਿੰਦੇ ਨੇ, ਸੋ ਸੇਵਕ ਹਰ ਆਖੀਐ, ਜੋ ਹਰ ਰਾਖੈ ਉਰ ਧਾਰ। ਪਾਤਸ਼ਾਹ ਕਹਿੰਦੇ ਨੇ, ਉਹਨੂੰ ਸੇਵਕ ਆਖੋ ਜਿਹਨੇ ਰੱਬ ਜੀ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਸੋ ਸੇਵਕ ਹਰ ਆਖੀਐ, ਜੋ ਹਰ ਰਾਖੈ ਉਰ ਧਾਰ। ਤੇ ਕਿਵੇਂ ਪਾਤਸ਼ਾਹ ਕਹਿੰਦੇ ਨੇ, ਮਨ ਤਨ ਸੌਂਪੈ ਆਗੈ ਧਰੈ। ਸਾਹਿਬ ਕਹਿੰਦੇ ਨੇ, ਉਹਨੇ ਆਪਣਾ ਮਨ ਗੁਰੂ ਨੂੰ ਸੌਂਪਿਆ, ਉਹਨੇ ਆਪਣਾ ਤਨ ਗੁਰੂ ਦੇ ਚਰਨਾਂ ਵਿੱਚ ਰੱਖਿਆ। ਜ਼ਿੰਮੇਦਾਰੀ ਇੱਥੇ ਪੂਰੀ ਨਹੀਂ ਹੋਈ। ਮੈਂ ਗੁਰੂ ਘਰ ਆਇਆ, ਮੈਂ ਸਤਿਗੁਰ ਦੀ ਗੋਲਕ ਵਿੱਚ ਮਾਇਆ ਪਾਈ, ਮੱਥਾ ਟੇਕਿਆ, ਪ੍ਰਸ਼ਾਦ ਲਿਆ, ਮੈਂ ਸੋਚਿਆ ਵੀ ਮੇਰੀ ਜ਼ਿੰਮੇਦਾਰੀ ਪੂਰੀ ਹੋ ਗਈ ਏ। ਇਹ ਮੇਰੀ ਥਿੰਕਿੰਗ ਹੈ। ਪਰ ਮੈਨੂੰ ਸੋਚਣਾ ਪਏਗਾ ਕਿ ਮੈਂ ਧਰਮ ਆਪਣੀ ਸੋਚ ਨਾਲ ਕਮਾਣਾ ਹੈ ਕਿ ਮੈਂ ਧਰਮ ਗੁਰੂ ਦੀ ਸੋਚ ਨਾਲ ਕਮਾਣਾ ਹੈ। ਜਿੰਨੀ ਦੇਰ ਤੱਕ ਮੈਂ ਧਰਮ ਆਪਣੀ ਸਮਝ ਨਾਲ ਕਮਾਵਾਂਗਾ, ਧਿਆਨ ਦੇਣਾ, ਉਨੀ ਦੇਰ ਤੱਕ ਮੈਂ ਪੂਰਨ ਨਹੀਂ ਹੋ ਸਕਦਾ। ਕਿਉਂਕਿ ਜਿਹਦੇ ਅੱਗੇ ਮੈਂ ਸੀਸ ਝੁਕਾਇਆ ਹੈ, ਮੈਨੂੰ ਸੁਣਨਾ ਪਏਗਾ ਉਹਨੂੰ ਵੀ ਉਹ ਇਸ ਬਾਬਤ ਮੈਨੂੰ ਕੀ ਸਮਝਾ।